ਅਗਰ ਤੁਸੀਂ Sartar News ਦੇ ਵੱਲੋਂ ਆਉਂਗੇ ਤਾਂ ਤੁਹਾਨੂੰ ਵਧੀਆ ਡਿਸਕਾਊਂਟ ਦਿੱਤਾ ਜਾਊਗਾ। ਠੀਕ ਹੈ, ਪਾਣੀ ਦੇ ਵਿੱਚ ਕੋਈ ਦਿੱਕਤ ਨਹੀਂ ਹੈ, ਟਿਊਬਲੈਸ ਟਾਇਰ ਹੈ, ਡਿਸਕ ਬ੍ਰੇਕ ਆ ਜਾਂਦੀ ਹੈ ਬਈ ਸਾਰਿਆਂ ਦੇ ਵਿੱਚ। ਪਰ ਤੁਹਾਨੂੰ ਸਰਵਿਸ ਮਿਲੂਗੀ ਤੇ ਨਾਲੇ ਸਾਲ ਦੇ ਵਿੱਚ ਦੋ ਸਰਵਿਸਾਂ ਫ੍ਰੀ ਹੁੰਦੀਆਂ। ਫਾਈਬਰ ਬੋਡੀ ਆ ਦੇਖੋ ਜੀ, ਵਧੀਆ ਪਲਾਸਟਿਕ ਆ ਜਾਂਦਾ ਇਹਨਾਂ ਦਾ। ਲੋ ਜੀ ਦੋਸਤੋ, ਅੱਜ ਆਪਾਂ ਆਏ ਆ ਆਪਣਾ ਰਾਧਾ ਆਟੋਮੋਬਾਈਲਸ ਵੇਕ ਕੰਪਨੀ ਦੇ ਵਿੱਚ EV vehicles. ਆਜੋ ਤੁਹਾਨੂੰ ਦਿਖਾਣੇ ਕਿ ਆਪਣੇ ਕੀ ਬੈਨੀਫਿਟ ਹੁੰਦਾ, ਕੀ ਆਪਣੇ ਇਲੈਕਟ੍ਰਿਕ ਵਹੀਕਲ ਦੇ ਵਿੱਚ ਕੀ ਕੁਝ ਆਂਦਾ ਹੈ, ਕਿਵੇਂ ਕੀ ਸਿਸਟਮ ਹੁੰਦਾ ਇਹਨਾਂ ਦਾ। ਆਜੋ ਜੀ। ਇਹ ਆ ਜਾਂਦਾ ਜੀ ਆਪਣਾ ਅੰਦਰੋਂ ਸ਼ੋਰੂਮ, ਠੀਕ ਹੈ ਜੀ। ਇਹ ਆਪਣੇ ਆ ਜਾਂਦੇ ਵਹੀਕਲਸ ਫਾਈਬਰ ਬੋਡੀ ਦੇ ਵਿੱਚ। ਆਪਣੇ ਜਿਹੜਾ ਲੇਡੀਜ਼ ਦੇ ਵਿੱਚ ਸਟਾਰਟਿੰਗ ਮਾਡਲ ਜਿਹੜਾ ਆ ਜਾਂਦਾ, ਉਹ ਆ ਜਾਂਦਾ ਇਹ। ਇਹ ਆ ਜਾਂਦੇ 42,000 ਦੇ ਮਾਡਲ, ਠੀਕ ਹੈ ਜੀ। ਆਪਣਾ ਪੰਜ ਬੈਟਰੀਆਂ ਦੇ ਵਿੱਚ ਆਉਂਦੇ ਆਪਣੇ ਇਹ। ਇਹ ਫੁੱਲ ਚਾਰਜ ਕਰਕੇ ਆਪਣਾ 35 ਦੀ ਸਪੀਡ ਤੇ 55-60 ਕਿਲੋਮੀਟਰ ਦੀ ਮਾਈਲੇਜ ਦਿੰਦੀਆਂ ਜੀ। ਇਹ ਕੁੜੀਆਂ ਲਈ ਬਈ ਬਹੁਤ ਵਧੀਆ ਲੁੱਕ ਹੈਗੀ ਹੈ ਤੇ ਨਾਲੇ ਇਹਨੂੰ ਮੁੰਡੇ ਵੀ ਚਲਾ ਸਕਦੇ ਨੇ ਤੇ ਨਾਲੇ ਆਪਣਾ ਸਕੂਟਰ ਲੁੱਕ ਵੀ ਆ ਜਾਂਦਾ ਹੈ, ਜਿਹੜਾ ਆਪਣੇ ਪਿੰਡਾਂ ਪੁੰਡਾਂ ਲਈ ਬਹੁਤ ਜ਼ਿਆਦਾ ਚੱਲਦਾ ਇਹ। ਤੇ ਆਪਣੇ ਜਿਹੜੇ ਕਲਰ ਦੇਖੋ, ਆਪਣੇ ਕਿੰਨੇ ਪਿਆਰੇ ਕਲਰ ਹੈ, ਚਿੱਟਾ ਕਲਰ, ਕਾਲਾ ਕਲਰ ਤੇ ਆਪਣਾ ਸਿਲਵਰ ਕਲਰ। ਤੇ ਦੂਜਾ ਆਪਾਂ ਦੇਖੀਏ ਐਕਟਿਵਾ ਲੁੱਕ ਦੇ ਵਿੱਚ ਵੀ ਆ ਜਾਂਦਾ ਜੀ, ਆ ਜਾਂਦਾ ਐਕਟਿਵਾ ਲੁੱਕ ਦੇ ਵਿੱਚ, ਠੀਕ ਹੈ ਜੀ। ਆਇਓ ਤੁਹਾਨੂੰ ਦਿਖਾਉਂਦੇ ਹਾਂ ਸਪੈਸੀਫਿਕੇਸ਼ਨਸ ਇਹਦਾ ਕੀ ਹੁੰਦਾ ਹੈ। ਇਹਦੇ ਆ ਜਾਂਦੀ ਹੈ ਡਿਜੀਟਲ ਮੀਟਰ, ਜਿਵੇਂ ਆਪਣਾ ਧੁੱਪ ਦੇ ਵਿੱਚ ਵੀ ਸਾਰਾ ਕੁਝ ਹੋ ਜਾਂਦਾ ਹੈ। ਇਹ ਆ ਜਾਂਦੀ ਹੈ ਇਹਦੀ LED lights, proper ਆਪਾਂ ਨੂੰ ਧੁੱਪ ਦੇ ਵਿੱਚ ਸਾਰਾ ਕੁਝ ਪ੍ਰੋਪਰ ਦਿਖਦਾ ਹੈ, ਠੀਕ ਹੈ ਜੀ। ਤੇ ਆਪਣੇ ਅੱਗੇ ਆ ਜਾਂਦਾ ਇੱਕ ਹੋਰ ਮਾਡਲ ਇਸੇ ਅੰਦਰ, ਇਸੇ ਵੈਰਾਈਟੀ ਦੇ ਵਿੱਚ। 12 ਨੰਬਰ ਦੇ ਟਾਇਰ ਹੈ ਇਹਨਾਂ ਦੇ, ਆ ਜਾਂਦੇ ਆ ਜੀ, ਆ ਜਾਂਦਾ ਮਾਡਲ ਪੰਜ ਬੈਟਰੀਆਂ ਦੇ ਵਿੱਚ। ਉਹ ਤੋਂ ਬਾਅਦ ਆਪਣੇ ਕੰਨੀ ਲੀਥੀਅਮ ਬੈਟਰੀ ਵਾਲੇ ਵੀ ਆ ਜਾਂਦੇ ਆ, ਜਿਨ੍ਹਾਂ ਦੀ 3 ਸਾਲ ਦੀ ਹੁੰਦੀ ਹੈ ਗਰੰਟੀਆਂ। ਇੱਕ ਤਾਂ ਆ ਜਾਂਦੇ ਆ ਜੀ, ਇੱਕ ਆ ਜਾਂਦਾ ਉਹ। ਇਹਨਾਂ ਦਾ ਐਵੇਂ ਹੀ ਨੰਬਰ ਨੰਬਰ ਦੀ ਕੋਈ ਚੱਕਰ ਵਾਲੀ ਗੱਲ ਹੈ ਨਹੀਂ ਕਿ RTO ਊਟੀਓ ਦੀ ਕਿਸੇ ਚੀਜ਼ ਦੀ ਲੋੜ ਹੈ ਨਹੀਂ। ਚਲਾਨ ਦੇ ਬਈ ਜਮਾ ਫ੍ਰੀ ਮਾਈਂਡ ਰਹੋ, ਚਲਾਨ ਚਲੂਨ ਹੋਣਾ ਹੀ ਨਹੀਂ ਆਪਣਾ, ਕਿਉਂਕਿ ਇਹਨਾਂ ਦੀ ਸਪੀਡ ਹੁੰਦੀ ਹੈ 35 ਦੀ। ਜਵਾਕਾਂ ਲਈ ਬਹੁਤ ਵਧੀਆ ਚੀਜ਼ ਬਣੀ ਹੈ ਇਹ। ਤੇ ਆਪਣਾ ਇਹ ਮਾਈਲੇਜ ਵਧੀਆ ਕੱਢ ਦਿੰਦੀ ਹੈ। 4 ਘੰਟੇ ਲੱਗਦੇ ਇਹਨਾਂ ਨੂੰ ਚਾਰਜ ਹੋਣ ਤੇ। 4 ਘੰਟੇ ਬਾਅਦ ਆਪਣਾ ਚੱਲਦੀ ਹੈ 55-60 ਕਿਲੋਮੀਟਰ ਵਧੀਆ ਚੱਲਦੀ ਹੈ ਤੇ ਪਾਣੀ ਦੇ ਵਿੱਚ ਵੀ ਕੋਈ ਦਿੱਕਤ ਨਹੀਂ ਹੈ। ਵਾਟਰਪ੍ਰੂਫ ਮੋਟਰ ਆ ਜਾਂਦੀ ਹੈ ਇਹਨਾਂ ਦੀ। ਜਿਹੜੀ ਮੋਟਰ ਹੈ ਉਹਦੀ 800 ਵਾਟ ਦੀ ਮੋਟਰ ਹੁੰਦੀ ਹੈ, 800 700 ਵਾਟ ਦੀ। ਜੇ ਆਪਣਾ ਪਾਣੀ ਇੰਨਾ ਇੰਨਾ ਹੈਗਾ, ਤੁਸੀਂ ਆਰਾਮ ਨਾਲ ਟਪਾ ਲਓ, ਕੋਈ ਦਿੱਕਤ ਨਹੀਂ ਹੈ। ਪਾਣੀ ਨੂੰ ਚੀਰਦੇ ਹੋਏ ਜਾਊਗੀ, ਕੋਈ ਇਸ਼ੂ ਹੈ ਨਹੀਂ। ਪ੍ਰੋਪਰ ਸਰਵਿਸ ਸੈਂਟਰ ਆ ਜਾਂਦਾ ਪਿੱਛੇ ਆਪਣਾ।
ਠੀਕ ਹੈ ਜੀ। ਔਰ ਬਾਕੀ ਤੁਹਾਡੇ ਸਾਹਮਣੇ ਸਾਰੇ ਮਾਡਲ ਆ ਜਾਂਦੇ ਆ, ਪਿਆਰੇ ਪਿਆਰੇ ਕਲਰ ਆ ਜਾਂਦੇ ਆ। ਤੇ ਆਪਣੇ ਜਿਹੜਾ ਮਤਲਬ ਤੁਹਾਡੇ ਤੇ ਵਧੀਆ ਡਿਸਕਾਊਂਟ ਵੀ ਦਿੱਤਾ ਜਾਊਗਾ। ਤੁਸੀਂ Sartar News ਦੇ ਕੋਲੋਂ ਵੱਲੋਂ ਆਉਂਗੇ ਤਾਂ ਤੁਹਾਨੂੰ ਵਧੀਆ ਡਿਸਕਾਊਂਟ ਦਿੱਤਾ ਜਾਊਗਾ, ਪ੍ਰੋਪਰ ਤੁਹਾਨੂੰ ਸਰਵਿਸ ਮਿਲੂਗੀ ਤੇ ਨਾਲੇ ਸਾਲ ਦੇ ਵਿੱਚ ਦੋ ਸਰਵਿਸਾਂ ਫ੍ਰੀ ਹੁੰਦੀਆਂ। ਪ੍ਰੋਪਰ ਤੁਹਾਨੂੰ ਗਾਈਡ ਕਰਾਂਗੇ, ਪ੍ਰੋਪਰ ਤੁਹਾਨੂੰ ਸਾਰਾ ਕੁਝ ਸਮਝਾ ਕੇ, ਸਾਰਾ ਕੁਝ ਭੇਜ ਕੇ, ਵਧੀਆ ਡਿਸਕਾਊਂਟ ਡਿਸਕਾਊਂਟ ਕਰਕੇ, ਪ੍ਰੋਪਰ ਚੈਕਿੰਗ ਕਰਵਾ ਕੇ, ਟੈਸਟਿੰਗ ਕਰਵਾ ਕੇ ਫਿਰ ਤੁਹਾਨੂੰ ਮਾਲ ਦੇਵਾਂਗੇ ਜੀ। ਤੁਸੀਂ ਜਿਵੇਂ ਕਰਨਾ ਹੋਵੇ, ਤੁਸੀਂ ਸਾਰਾ ਚੈੱਕ ਕਰ ਸਕਦੇ ਹੋ। ਬੈਟਰੀਆਂ ਦੇਖਣੀ, ਤੁਸੀਂ ਪ੍ਰੋਪਰ ਬੈਟਰੀਆਂ ਦੇਖ ਸਕਦੇ ਹੋ। ਬੈਟਰੀਆਂ ਤੁਸੀਂ ਆਪਣੇ ਸਾਹਮਣੇ ਪਾਉਣੀ ਹੈ, ਉਹ ਵੀ ਪਵਾ ਸਕਦੇ ਹੋ ਜੀ। ਬਾਕੀ ਆਹ ਸਾਰੀ ਤੁਹਾਡੇ ਕੰਨੀ ਕੰਡੀਸ਼ਨ ਹੈਗੀ ਹੈ, ਵਧੀਆ ਬੋਡੀ ਹੈ, ਫਾਈਬਰ ਬੋਡੀ ਆ। ਦੇਖੋ ਜੀ, ਵਧੀਆ ਪਲਾਸਟਿਕ ਆ ਜਾਂਦਾ ਇਹਨਾਂ ਦਾ, ਠੀਕ ਹੈ। ਪਾਣੀ ਦੇ ਵਿੱਚ ਕੋਈ ਦਿੱਕਤ ਨਹੀਂ ਹੈ, ਟਿਊਬਲੈਸ ਟਾਇਰ ਹੈ, ਡਿਸਕ ਬ੍ਰੇਕ ਆ ਜਾਂਦੀ ਹੈ ਬਈ ਸਾਰਿਆਂ ਦੇ ਵਿੱਚ।